ਰਾਤ ਸੀ, ਗਿਆਰਾਂ ਵਜੇ ਦਾ ਟਾਈਮ ਹੀ, ਮੈਂ ਕੋਠੇ ਤੇ ਹਾਂ। ਮੈਂ ਕੋਠੇ ਤੇ ਹਾਂ ਜਦੋਂ ਮੈਂ ਇਹਨਾਂ ਦੇ ਹੋਰ ਤਰ੍ਹਾਂ ਹੋਈ, ਇਹ- ਇਹ- ਇਹਦਾ ਇਹਦਾ ਮੁੰਡਾ ਕੋਠੇ ਤੇ ਸੁੱਤਾ। ਮੈਂ ਕਿਹਾ ਵੇ ਮੈਂ ਕਿਹਾ ਵੇ ਸੌਂ ਗਿਆ ਅਮਰਤ। ਇਹਨਾਂ ਦੀਆਂ ਦੋ ਗੱਡੀਆਂ ਭਾਜੀ ਲੰਘੀਆਂ ਵਾ। ਪਿਛਲੀ ਗੱਡੀ ਤੋਂ ਉਤਰੇ ਆਏ ਛੇ ਸੱਤ ਜਾਣੇ, ਤਿੰਨ ਜਾਣੇ ਉੱਪਰ ਖਲੋ ਗਏ ਆ। ਜਾਪਾ ਸਿੰਘ ਜਿਹੜਾ ਪਿੱਛੇ ਖਲੋ ਗਿਆ, ਜੋਧੇ ਨੇ ਲਿਆ ਕੇ ਡੰਡਾ ਮੇਰੇ ਦੇਰ ਦੇ ਮਾਰਿਆ। ਜਿੱਡਾ ਜਵਾਨ ਹੋਈ, ਓਡੀ ਜ਼ੋਰ ਨਾਲ ਉਹਨੇ ਮਾਰਿਆ, ਉੱਥੇ ਸੁੱਟ ਦਿੱਤਾ ਉਹਨੂੰ, ਉੱਥੇ ਸੁੱਟ ਦਿੱਤਾ। ਅਸੀਂ ਚੁੱਕ ਚੱਕ ਕੇ ਅੜ ਕੇ ਸਾਡੇ ਲਾਗੇ ਵੀ ਨਹੀਂ ਕੋਈ ਲੱਗਾ, ਨਾ ਕੋਈ ਸਾਡੇ ਲਾਗੇ ਲੱਗਾ। ਅਸੀਂ ਪੁੱਤ ਨੂੰ ਮੈਂ ਕਿਹਾ ਕੋਈ ਮੁੰਡਾ ਸੁੱਤਾ ਮੇਰਾ। ਅਸੀਂ ਮੋੜ ਗੱਡੀ ਸਕੂਟਰੀ ਲੈ ਗਏ ਆ, ਇਹਨਾਂ ਨੇ ਰਾਹ ਸਾਡਾ ਬੰਦ ਕੀਤਾ ਸੀ।
Baba bakala Sahib ਅਧੀਨ ਪੈਂਦੇ ਪਿੰਡ ਦਨਿਆਲ ਵਿਖੇ ਕੁਝ ਪਿੰਡ ਦੇ ਹੀ ਵਿਅਕਤੀਆਂ ਵੱਲੋਂ ਪਿੰਡ ਦੇ chaukidar ਦੀ ਕੁੱ.ਟ.ਮਾ.ਰ ਕਰਕੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਬਿਕਰਮਜੀਤ ਸਿੰਘ, ਥਾਣਾ ਮੁਖੀ ਖਿਲਚੀਆਂ ਨੇ ਦੱਸਿਆ ਕਿ ਪਿੰਡ ਦਨਿਆਲ ਵਿਖੇ ਬੀਤੀ ਸੋਲਾਂ ਜੂਨ ਦੀ ਰਾਤ ਨੂੰ ਗਿਆਰਾਂ ਬਾਰਾਂ ਵਜੇ ਦੇ ਕਰੀਬ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਪਿੰਡ ਦੇ chaukidar ਹਰਜੀਤ ਸਿੰਘ, ਉਮਰ ਕਰੀਬ ਬਤਾਲੀ ਸਾਲ ਦੀ ਕੁੱ.ਟ.ਮਾ.ਰ ਕੀਤੀ ਗਈ ਸੀ, ਜਿਸ ਨੂੰ ਪਹਿਲਾਂ Baba bakala Sahib ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਪਰ ਬਾਅਦ ਵਿੱਚ ਉਸ ਦੀ ਹਾਲਤ ਗੰਭੀਰ ਹੋਣ ਕਾਰਨ ਗੁਰੂ ਨਾਨਕ ਦੇਵ ਹਸਪੀਟਲ Amritsar ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਅੱਜ ਹਰਜੀਤ ਸਿੰਘ ਦੀ ਮੌਤ ਹੋ ਗਈ। ਪੁਲਿਸ ਨੇ ਦੋਸ਼ੀਆਂ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ, ਜਦਕਿ ਤਿੰਨੋਂ ਦੋਸ਼ੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਦੱਸੇ ਜਾ ਰਹੇ ਹਨ।
ਹਾਂਜੀ, ਕੀ ਨਾਮ ਵੀਰ ਜੀ ਆਪਣਾ ਜੀ?
ਭਾਜੀ ਮਹਿਕਦੀਪ ਸਿੰਘ।
ਇਹ ਜੋ ਵਾਰਦਾਤ ਹੋਈ ਆ, ਕੀ ਇਸ ਬਾਰੇ ਦੱਸਣਾ ਚਾਹੁੰਦੇ?
ਇਹ ਸਰ ਸਾਡੇ ਪਿੰਡ ਦੇ ਹੀ ਆ, ਇਹਨਾਂ ਨੇ ਵਾਰਦਾਤ ਕੀਤੀ ਆ। ਇੱਕ ਤੇ ਰਣਜੋਤ ਸਿੰਘ ਆ, ਸਾਨੂੰ ਪੱਕ ਸਿੰਘ, ਪਿੰਡ ਦਨਿਆਲ ਦਾ ਹੀ ਆ। ਇੱਕ ਹਰਜਾਬ ਸਿੰਘ ਆ, ਉਹ ਵੀ ਦਨਿਆਲ ਦਾ ਹੀ ਆ। ਇੱਕ ਸਾਹਿਬ ਸਿੰਘ, ਉਹ ਵੀ ਦਨਿਆਲ ਦਾ ਹੀ ਆ। ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਮੇਰੇ ਚਾਚੇ ਦੇ ਉੱਪਰ ਇਕੱਲੇ ਦੇ ਨੱਤਾ ਵੇਖ ਕੇ ਇਹਨਾਂ ਨੇ ਵਾਰ ਵਾਰਦਾਤ ਕੀਤੀ ਆ ਡੰਡੇ ਨਾਲ, ਤੇ ਉਹਨਾਂ ਦੇ ਸੱਟ ਲੱਗ ਗਈ ਆ। ਤੇ ਉਸ ਤੋਂ ਮੌਕੇ ਤੋਂ ਮੈਂ ਉਹਨਾਂ ਨੂੰ ਵੇਖ ਕੇ ਬਾਬਕਾਲਾ ਅ, ਸਰਕਾਰੀ ਹਸਪੀਟਲ ਖੜਿਆ ਤੇ ਉੱਥੋਂ ਉਹਨਾਂ ਨੇ ਰੈਫਰ ਕਰਤਾ ਸ੍ਰੀ ਗੁਰੂ ਨਾਨਕ ਹਸਪੀਟਲ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਖਿਲਚੀ ਥਾਣੇ ਰਿਪੋਰਟ ਦਰਜ ਕਰਾਈ ਸੋਲਾਂ ਤਰੀਕ ਨੂੰ, ਤੇ ਸੋਲਾਂ ਤਰੀਕ ਵੀ ਲੰਘ ਗਈ, ਸਤਾਰਾਂ ਤਰੀਕ ਵੀ ਲੰਘ ਗਈ, ਤੇ ਪ- ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਫਿਰ ਚਾਚਾ ਜੀ ਦੀ ਡੈਥ ਹੋ ਗਈ ਰਾਤ ਢਾਈ ਵਜੇ ਅਠਾਰਾਂ ਤਰੀਕ ਨੂੰ ਰਾਤ। ਉਸ ਤੋਂ ਬਾਅਦ ਉਹਨਾਂ ਨੇ ਪਰਚਾ ਦਰਜ ਕੀਤਾ ਵਾ, ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਪੁਲਿਸ ਨੇ ਰੇਡ ਰੂਟ ਮਾਰਿਆ ਉਹ ਦੂਜੇ ਵਿਰੋਧੀ ਪਾਰਟੀ ਵਾਲੇ?
ਉਸ ਤੋਂ ਅਠਾ ਜਿੱਦਣ ਮੌਤ ਹੋਈ, ਉਸ ਤੋਂ ਬਾਅਦ ਮਾਰਿਆ। ਉਸ ਤੋਂ ਪਹਿਲਾਂ ਕੋਈ ਰੇਡ ਮਾਰੀ, ਕੋਈ ਕੁਝ ਨਹੀਂ ਕੀਤਾ।
ਕੀ ਪ੍ਰਸ਼ਾਸਨ ਕੋਲ ਮੰਗ ਆਪਣੀ?
ਪ੍ਰਸ਼ਾਸਨ ਕੋਲ ਸਰ ਇਹੀ ਮੰਗ ਆ ਕਿ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂ ਭੈਣ ਜੀ।
ਮੇਰਾ ਨਾਮ ਭਾਜੀ ਮਨਜੀਤ ਕੌਰ ਆ।
ਤੇ ਕੀ ਵਾਰਦਾਤ ਹੋਈ?
ਵਾਰਦਾਤ ਭਾਜੀ ਰਾਤ ਸੀ, ਗਿਆਰਾਂ ਵਜੇ ਦਾ ਟਾਈਮ ਹੀ, ਮੈਂ ਕੋਠੇ ਤੇ ਹਾਂ। ਮੈਂ ਕੋਠੇ ਤੇ ਹਾਂ ਜਦੋਂ ਮੈਂ ਇਹਨਾਂ ਦੇ ਹੋਰ ਤਰ੍ਹਾਂ ਹੋਈ, ਇਹ- ਇਹ- ਇਹਦਾ ਇਹਦਾ ਮੁੰਡਾ ਕੋਠੇ ਤੇ ਸੁੱਤਾ। ਮੈਂ ਕਿਹਾ ਵੇ ਮੈਂ ਕਿਹਾ ਵੇ ਸੌਂ ਗਿਆ ਅਮਰਤ। ਇਹਨਾਂ ਦੀਆਂ ਦੋ ਗੱਡੀਆਂ ਭਾਜੀ ਲੰਘੀਆਂ ਵਾ। ਪਿਛਲੀ ਗੱਡੀ ਤੋਂ ਉਤਰੇ ਆਏ ਛੇ ਸੱਤ ਜਾਣੇ, ਤਿੰਨ ਜਾਣੇ ਉੱਪਰ ਇੱਕ ਖਲੋ ਗਏ ਆ, ਜਾਪਾ ਸਿੰਘ ਜਿਹੜਾ ਪਿੱਛੇ ਖਲੋ ਗਿਆ, ਜੋਧੇ ਨੇ ਲਿਆ ਕੇ ਡੰਡਾ ਮੇਰੇ ਦੇਰ ਦੇ ਮਾਰਿਆ। ਜਿੱਡਾ ਜਵਾਨ ਉਹ ਸੀ, ਓਡੀ ਜ਼ੋਰ ਨਾਲ ਉਹਨੇ ਮਾਰਿਆ, ਉੱਥੇ ਸੁੱਟ ਦਿੱਤਾ ਉਹਨੂੰ, ਉੱਥੇ ਸੁੱਟ ਦਿੱਤਾ। ਅਸੀਂ ਚੁੱਕ ਚੱਕ ਕੇ ਅੜ ਕੇ ਸਾਡੇ ਲਾਗੇ ਵੀ ਨਹੀਂ ਕੋਈ ਲੱਗਾ, ਨਾ ਕੋਈ ਸਾਡੇ ਲਾਗੇ ਲੱਗਾ। ਅਸੀਂ ਪੁੱਤ ਨੂੰ ਮੈਂ ਕਿਹਾ ਕੋਈ ਮੁੰਡਾ ਸੁੱਤਾ ਮੇਰਾ, ਅਸੀਂ ਮੋੜ ਕੱਢੀ ਸਕੂਟਰੀ ਲੈ ਗਏ ਆ। ਇਹਨਾਂ ਨੇ ਰਾਹ ਸਾਡਾ ਬੰਦ ਕੀਤਾ ਸੀ, ਅਸੀਂ ਦੂਜੇ ਪਾਸੇ ਦਾ ਨਹੀਂ ਚਲ ਗਏ ਆ। ਸਾਨੂੰ ਕਿਉਂ ਸਾਡਾ ਵੈਰ ਨਹੀਂ ਹਟਣਾ, ਕਿਉਂ ਹੱਤਿਆ ਕਰਨ ਦੇ ਆਏ?
ਕੀ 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 ਮੰਗ ਹੈ ਸਰਕਾਰ ਕੋਲ?
ਸਾਨੂੰ ਇਹ ਮੰਗ ਵਾ ਵੀ ਇਹਨਾਂ ਨੂੰ ਫਾਂਸੀ ਦਿਓ ਤੇ ਮੇਰੀ ਭੈਣ ਨੂੰ ਇਨਸਾਫ ਦੇ ਦਿਓ ਬਸ। ਇਹਦੇ ਬੱਚੇ ਨਿੱਕੇ ਨਿੱਕੇ, ਸਾਡੇ ਕੋਲ ਨਹੀਂ ਰੱਖੀਆਂ ਰੱਖੀਆਂ ਜਾਣੀਆਂ ਬੱਚਿਆਂ ਦੀਆਂ।
ਇੱਕ ਦਨਿਆਲ ਦੇ ਵਿੱਚ ਕਤਲ ਹੋਇਆ, ਕੀ ਕਾਰਨ ਹੈ ਸਰ ਉਹਦਾ?
ਅੱਜ ਕੁਲਜੀਤ ਕੌਰ ਪਤਨੀ ਹਰਜੀਤ ਸਿੰਘ ਵਾਸੀ ਦਨਿਆਲ ਨੇ ਸਾਡੇ ਕੋਲ ਆਪਣੀ ਸਟੇਟਮੈਂਟ ਲਿਖਾਈ ਆ ਕਿ ਬੀਤੀ ਕੱਲ ਰਾਤ ਉਹਨਾਂ ਦੇ ਪਿੰਡ ਦੇ ਹੀ ਰਣਜੋਤ ਸਿੰਘ, ਹਰਜਾਬ ਸਿੰਘ ਤੇ ਸਾਹਿਬ ਸਿੰਘ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਉਹਨਾਂ ਦੇ ਘਰ ਦੇ ਬਾਹਰ ਰੌਲਾ ਪਾ ਰਹੇ ਸੀ। ਉਹਦੇ ਪਤੀ ਹਰਜੀਤ ਸਿੰਘ ਨੇ, ਜੋ ਪਿੰਡ ਦਾ chaukidar ਆ, ਉਹਨੇ ਉਹਨਾਂ ਨੂੰ ਰੋਕਿਆ ਵੀ ਇੱਥੇ ਰੌਲਾ ਨਾ ਪਾਓ, ਨਾ ਗਾਲ ਮੰਦਾ ਕਰੋ। ਇਸੇ ਗੱਲ ਉਹਨਾਂ ਦਾ ਝਗੜਾ ਹੋਇਆ ਤੇ ਉਹਨਾਂ ਨੇ ਡਾਂਗਾਂ ਨਾਲ ਉਹਨੂੰ ਸੱਟਾਂ ਲਾਈਆਂ ਨੇ। ਹਰਜੀਤ ਸਿੰਘ ਨੂੰ ਗੁਰੂ ਨਾਨਕ ਹਸਪਤਾਲ ਦਾਖਲ ਸੀ। ਦੌਰਾਨੇ ਇਲਾਜ ਅੱਜ ਉਹਦੀ ਮੌਤ ਹੋ ਗਈ ਹੈ।